ਇਸ ਵੇਲੇ ਦੀ ਸਭ ਤੋਂ ਅਹਿਮ ਤੇ ਮੰਦਭਾਗੀ ਖਬਰ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜੋ ਕਿ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕੇ ਨੇ, ਜੋ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਤਾਂ ਦੇਰ ਰਾਤ ਤਕਰੀਬਨ 11:30 ਵਜੇ ਗੁਰਪ੍ਰੀਤ ਗੋਗੀ ਜੋ ਆਪਣੀ ਲਾਇਸੈਂਸੀ ਪਿਸਟਲ ਸਾਫ਼ ਕਰ ਰਹੇ ਸੀ 25 ਬੋਰ ਦੀ, ਤਾਂ ਉਸ ਵੇਲੇ ਅਚਾਨਕ ਗੋਲੀ ਚੱਲ ਜਾਂਦੀ ਆ, ਗੋਲੀ ਉਹਨਾਂ ਦੇ ਸਿਰ ਦੇ ਵਿੱਚ ਲੱਗਦੀ ਆ, ਜਿਸ ਦੇ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਆ। ਜੋ ਜਾਣਕਾਰੀ ਆਲਾ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ ਆ, ਉਹ ਇਹੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਆਪਣੀ ਲਾਇਸੈਂਸੀ ਪਿਸਟਲ ਸਾਫ਼ ਕਰਦੇ ਹੋਏ ਇਹ ਅਚਾਨਕ ਗੋਲੀ ਚੱਲ ਜਾਂਦੀ ਆ, ਜਿਸ ਤੋਂ ਬਾਅਦ ਗੁਰਪ੍ਰੀਤ ਗੋਗੀ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਪਰ ਉੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਹੁਣ ਇਸ ਘਟਨਾ ਤੋਂ ਬਾਅਦ ਪਰਿਵਾਰ ਦੇ ਵਿੱਚ ਕਾਫੀ ਸੋਗ ਦੀ ਲਹਿਰ ਆ, ਆਮ ਆਦਮੀ ਪਾਰਟੀ ਦੇ ਵਿੱਚ ਸੋਗ ਦੀ ਲਹਿਰ ਆ। ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਉਹ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਘਾਟਾ ਪਿਆ, ਉਹ ਆਮ ਆਦਮੀ ਪਾਰਟੀ ਨੂੰ ਘਾਟਾ ਪਿਆ, ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਨੂੰ ਘਾਟਾ ਪਿਆ, ਕਿਉਂਕਿ ਬੜੇ ਦਿਲਦਾਰ ਇਨਸਾਨ ਸੀ, ਬੜੇ ਹੋਣਹਾਰ MLA ਸੀ, ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਇੱਕ ਵਾਰ ਤੁਹਾਨੂੰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਤੁਹਾਨੂੰ ਸੁਣਾਵਾਂਗੇ ਡੀਸੀਪੀ ਦੀ ਜ਼ੁਬਾਨੀ ਕਿ ਆਖਰ ਕਿਸ ਤਰੀਕੇ ਨਾਲ ਸਾਰੀ ਘਟਨਾ ਵਾਪਰੀ ਹੈ।
ਹਾਂਜੀ ਅਰੋੜਾ ਸਾਹਿਬ। ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ, ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ।
ਅਰੋੜਾ ਸਾਹਿਬ, ਕਿੱਦਾਂ ਹੋਇਆ, ਕਿੱਦਾਂ ਸਾਰਾ ਮਾਮਲਾ? ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਨਾ। ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਹੈ।
ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬਾਡੀ ਹੈ ਡੀਐਮਸੀ ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ ਨੂੰ ਉਹਨਾਂ ਦਾ ਪੋਸਟਮਾਰਟਮ।
ਗੋਲੀ ਲੱਗੀ
ਕਿੰਨੇ ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਇਨਸੀਡੈਂਟ। ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ,
ਜੋ ਹੈਡ 'ਚ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ?
ਉਹਨਾਂ ਦਾ ਆਪਣਾ ਪਿਸਟਲ ਹੈ, ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਇਹ ਕਹਿ ਰਹੇ ਹਾਂ ਵੀ ਤੁਸੀਂ ਮੌਕੇ ਤੇ ਪਹੁੰਚੇ ਹੋ, ਮਾੜਾ ਦੱਸ ਦਿਓ ਕੀ ਮਾਮਲਾ ਜੀ?
ਮੌਕਾ ਤੇ ਗਿਆ ਹੀ ਨਹੀਂ।
ਤੁਸੀਂ ਅੰਦਰੋਂ ਹੀ ਆਏ ਹੋ?
ਅੰਦਰੋਂ ਆਏ ਸਰ।
ਤਾਂ ਤੁਸੀਂ ਸੁਣਿਆ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ ਕਿ ਬੜਾ ਦਿਲਦਾਰ ਇਨਸਾਨ ਸੀ, ਯਾਰਾਂ ਦਾ ਯਾਰ ਸੀ। ਤਾਂ ਅੱਜ ਇਹ ਜੋ ਮੌਤ ਹੋਈ ਹੈ, ਇਸ ਤੋਂ ਬਾਅਦ ਇਹ ਘਾਟਾ ਜਿਹੜਾ ਪਰਿਵਾਰ ਨੂੰ ਵੀ ਪਿਆ, ਆਮ ਆਦਮੀ ਪਾਰਟੀ ਨੂੰ ਵੀ ਪਿਆ, ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਤਾਂ ਦੇਰ ਰਾਤ ਦੀ ਇਹ ਘਟਨਾ, ਇਸ ਘਟਨਾ ਤੋਂ ਬਾਅਦ ਹਰ ਕਿਸੇ ਦੇ ਮਨ ਦੇ ਵਿੱਚ ਕਈ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਆਖਰ ਕਿਸ ਤਰੀਕੇ ਦੇ ਨਾਲ ਇੱਕ ਲਾਇਸੈਂਸੀ ਪਿਸਟਲ ਸਾਫ਼ ਕਰਦੇ ਹੋਏ ਇਹ ਹਾਦਸਾ ਹੋਇਆ, ਕਿਉਂਕਿ ਹਲੇ ਥੋੜੇ ਦਿਨ ਪਹਿਲਾਂ ਹੀ ਗੁਰਪ੍ਰੀਤ ਗੋਗੀ ਦੀ ਇੱਕ ਵੀਡੀਓ ਜਿਹੜੀ ਆ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਈ ਸੀ, ਜਦੋਂ ਇੱਕ ਦਫ਼ਤਰ ਦੇ ਵਿੱਚ ਜਾਂਦੇ ਨੇ ਤਾਂ ਲੋਕਾਂ ਦੇ ਮਸੀਹਾ ਬਣਦੇ ਸੀ ਅਕਸਰ ਹੀ ਉਹ। ਤੇ ਥੋੜੇ ਦਿਨ ਪਹਿਲਾਂ ਹੀ ਜਿਹੜਾ ਇੱਕ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ, ਜਿਹੜਾ ਹੁਣ ਲੋਹੜੀ ਦਾ ਪ੍ਰੋਗਰਾਮ ਆ ਰਿਹਾ, ਉਹਨਾਂ ਨੂੰ ਮੁੱਖ ਮਹਿਮਾਨ ਦੇ ਵਜੋਂ ਸੱਦਾ ਦਿੱਤਾ ਗਿਆ ਸੀ, ਤਾਂ ਉਹਨਾਂ ਨੇ ਪ੍ਰੋਗਰਾਮ ਦੇ ਵਿੱਚ ਜਾ ਕੇ ਰਿਬਨ ਕੱਟਣਾ ਸੀ, ਪਰ ਕੀ ਪਤਾ ਸੀ ਕਿ ਇੰਨਾ ਵੱਡਾ ਜਿਹੜਾ ਘਾਟਾ ਪੈ ਜਾਵੇਗਾ। ਤਾਂ ਆਮ ਆਦਮੀ ਪਾਰਟੀ ਦੇ ਜੋ ਲੁਧਿਆਣਾ ਪੱਛਮੀ ਤੋਂ ਵਿਧਾਇਕ ਸਨ ਗੁਰਪ੍ਰੀਤ ਗੋਗੀ, ਤਾਂ ਹੁਣ ਪਰਿਵਾਰ ਨੂੰ ਵੀ ਘਾਟਾ ਪਿਆ, ਆਮ ਆਦਮੀ ਪਾਰਟੀ ਨੂੰ ਵੀ ਘਾਟਾ ਪਿਆ। ਆਮ ਆਦਮੀ ਪਾਰਟੀ ਦੇ ਜਿਹੜੇ ਆ ਵਿਧਾਇਕ ਨੇ, ਲੀਡਰ ਨੇ, ਸਮਰਥਕ ਨੇ ਜਿਹੜੇ ਗੁਰਪ੍ਰੀਤ ਗੋਗੀ ਦੇ, ਉਹ ਸਾਰੇ ਉਹਨਾਂ ਦੇ ਘਰੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਹੁਣ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ।